ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮੋਤਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਆਗਿਆਪਾਲ ਸਿੰਘ ਆਪਾਂ ਪਹੁੰਚ ਚੁੱਕੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 2 ਗਾਵਾਂ ਦਿਖਾਉਣੀਆਂ, ਇੱਕ ਬੱਚੇ ਵਾਲੀ ਤੇ ਇੱਕ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਉਣੀ ਆ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਵੀਰਾਂ ਭਰਾਵਾਂ ਨੂੰ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਬਹੁਤ ਵਧੀਆ, ਠੀਕ ਠਾਕ ਜੀ।
ਤੁਸੀਂ ਤਾਂ ਨਕਸ਼ਾ ਹੀ ਬਦਲਦਾ ਜੀ ਇੱਥੋਂ ਦਾ, ਸਾਨੂੰ ਤਾਂ ਭੁਲੇਖਾ ਹੀ ਲੱਗ ਗਿਆ ਪਹਿਲਾਂ ਹੀ।
ਨਕਸ਼ਾ ਫਿਰ ਮਹਾਰਾਜ ਬਦਲਣ ਵਾਲਾ ਜੀ। ਅੱਛਾ,
ਹੋ ਗਏ ਵਿਆਹ ਵਿਆਹ ਤਾਂ ਵਿਹਲੇ ਫਿਰ?
ਹਾਂਜੀ ਹਾਂਜੀ, ਹੋ ਗਏ ਜੀ, ਹੋ ਗਏ ਜੀ।
ਠੀਕ ਹੈ, ਤਾਂ ਹੀ ਕਾਫੀ ਦਿਨਾਂ ਬਾਅਦ ਅੱਜ ਗਾਵਾਂ ਲਿਆਂਦੀਆਂ ਹੈ।
ਹਾਂਜੀ, ਆਹੋ, ਦੀਵਾਲੀ ਤੋਂ ਪਹਿਲਾਂ ਦੇ ਆਏ ਆਪਾਂ ਕਿ ਇੱਥੇ ਹਨਾ।
ਹਾਂਜੀ ਹਾਂਜੀ, ਦੀਵਾਲੀ ਦੇ ਆਫਰ ਲਾਏ ਸੀ, ਹੁਣ ਸਿੱਧਾ ਨਵਾਂ ਸਾਲ ਹੀ ਆ ਗਿਆ।
ਹਾਂਜੀ, ਨਵਾਂ ਸਾਲ, ਨਵੇਂ ਸਾਲ ਦੇ ਲਾ ਦਿੰਦੇ ਅੱਜ ਵੀ ਆਫਰ ਜੇ। ਚਿਰ ਬਾਅਦ ਲੱਗੇ ਵੀਡੀਓ ਪਾਉਣ, ਰੇਟ ਉਹ ਕਰਨੇ ਜੇ ਮੈਂ ਨਾ ਵੀ ਤੁਹਾਡੀ ਸਾਰੀ ਵੀਡੀਓ ਚ ਨਹੀਂ ਅੱਜ ਹੋਣੇ ਕਿਤੇ।
ਅੱਛਾ ਅੱਛਾ, ਪਹਿਲੇ ਪਹਿਲੇ। ਅੱਛਾ, ਪਹਿਲੇ ਪਹਿਲੇ ਫੋਨ ਤੇ ਹੀ।
ਹਾਂਜੀ ਹਾਂਜੀ, ਆਫਰਾਂ ਹੀ। ਹਾਂਜੀ ਹਾਂਜੀ ਹਾਂਜੀ।
ਠੀਕ, ਚਲੋ ਨਾਮ ਦੱਸ ਦੇ ਕਰੀ ਆਪਣਾ
ਨਾ ਵੀਰ ਜੀ, ਮੇਰਾ ਆਗਿਆਪਾਲ ਸਿੰਘ ਜੇ, ਪਿੰਡ ਮੋਤਲਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੇ।
ਤੇ ਫੋਨ ਨੰਬਰ ਬੋਲ ਦੇ ਕਰੀ।
ਫੋਨ ਨੰਬਰ ਹੈਗਾ 8194961506।
ਠੀਕ ਹੈ, ਵੀਡੀਓ ਜਲਦੀ ਪਵਾ ਲਿਆ ਕਰੋ।
ਹਾਂਜੀ, ਫੇਰ ਪਿੰਡ ਫੇਰ ਮੈਂ ਤੁਹਾਨੂੰ ਦੱਸ ਦਿੰਦਾ ਵਾਂ, ਪਿੰਡ ਮੇਰਾ ਹੈਗਾ ਜੇ ਮੋਤਲਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਅੱਛਾ,
ਕਈ ਵੀਰ ਭਰਾ ਨਾ ਬਾਈ ਫੋਨ ਕਰਦੇ ਆ ਵੀਡੀਓ ਵਾਡੀਓ ਵੇਖ ਕੇ ਤੇ ਫੇਰ ਫੋਨ ਲਾ ਲੈਂਦੇ ਆ, ਵੀਰ ਜੀ ਪਿੰਡ ਕਿਹੜਾ, ਪਿੰਡ ਕਿਹੜਾ?
ਠੀਕ ਹੈ ਠੀਕ ਹੈ
ਪਿੰਡ ਮੇਰਾ ਮੋਤਲਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੇ।
ਠੀਕ ਹੈ, ਵੀਡੀਓ ਥੋੜੀ ਜਲਦੀ ਪਵਾ ਲਿਆ ਕਰੋ, ਵੀਰ ਉਡੀਕਦੇ ਰਹਿੰਦੇ ਆ ਕਿ ਆਗਿਆਪਾਲ ਦੀ ਵੀਡੀਓ ਕਦੋਂ ਨੇ।
ਹਾਂਜੀ ਹਾਂਜੀ ਹਾਂਜੀ। ਕੋਈ ਨੀ, ਕੋਈ ਨੀ, ਹੁਣ ਖੈਂਦੇ ਕੰਮ ਹੁਣ ਆਪਣੇ ਤੇ ਮਤਲਬ ਲਾ ਲਓ ਵੀ ਇੱਕ ਦਿਨ ਛੱਡ ਕੇ ਵੀਡੀਓ ਪਾਇਆ ਹੀ ਕਰਾਂਗੇ।
ਅੱਛਾ ਠੀਕ ਹੈ, ਅੱਗੇ ਫਿਰ ਇਹ ਨਾ ਪ੍ਰੋਗਰਾਮ ਹੀ ਤੁਹਾਡੇ ਘਰ ਦੇ ਆ ਗਏ ਸੀ ਖਾਸ, ਤੇ ਥੋੜਾ ਜਿਹਾ ਚਲੋ ਉਹ ਵੀ ਕੰਮ ਜ਼ਰੂਰੀ ਸੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ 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 ਹਾਂਜੀ, ਬਿਲਕੁਲ ਜੀ ਬਿਲਕੁਲ।
ਤੇ ਆਪਾਂ ਹੁਣ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਹੀ ਕਰਨੀ ਆ, ਜਰਸੀ ਤੋਂ ਹੀ, ਜਿਹੜੀ ਤਾਜੀ ਸੂਈ ਆ। ਥਣ ਦੇਖ ਸਕਦੇ ਤੇ ਲਾਗੇ ਤੋਂ ਥਣਾਂ ਦਾ ਸਾਈਜ਼ ਗੈਪ ਜਿਹੜਾ ਕਾਫੀ ਚੰਗਾ ਵਾ। ਕਿੰਨਾ ਚਿਰ ਹੋ ਗਿਆ ਵੀਰ ਜੀ ਨੂੰ ਸੂਈ ਨੂੰ?
ਵੀਰ ਜੀ ਇਹਨੂੰ ਮਹੀਨੇ ਦੇ ਲਾਗੇ ਚਾਗੇ ਸੂਈ ਨੂੰ ਹੋ ਗਿਆ ਜੇ।
ਤੇ ਬੱਚਾ ਹੈਗਾ ਜੀ ਇਹਦਾ?
ਬੱਚਾ ਮੇਲ ਕਾਫ ਜੀ ਮਗਰ।
ਮਗਰ ਬੱਚਾ ਵਾ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੀ?
ਦੁੱਧ ਇਹਦੇ ਥੱਲੇ ਹੁਣ ਪੱਕਾ ਜਿਹੜਾ ਲੀਟਰ ਵਾਲਾ 9 ਕਿਲੋ ਹੋਊਗਾ।
ਪੱਕਾ ਦੁੱਧ ਹੈਗਾ 9 ਲੀਟਰ।
ਮੈਂ ਨਾ ਕੋਈ ਗੱਲ ਨਹੀਂ ਤੇ।
ਅੱਛਾ, ਬਿਲਕੁਲ ਕਿਲੋਆਂ ਵਾਲਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਤੇ ਚਾਰ ਦੰਦ ਮੂੰਹ ਜੇ, ਪਹਿਲਾ ਸੂਆ ਜੇ।
ਅੱਛਾ, ਪਹਿਲਾ ਸੂਆ, ਮੂੰਹੋਂ ਚਾਰ ਦੰਦ।
ਹਾਂਜੀ ਹਾਂਜੀ ਹਾਂਜੀ, ਚਾਰ ਦੰਦ ਮੂੰਹ।
ਲਿਆ ਖੋਲੋ ਹਾਂ ਫਿਰ ਤੋਰੀਏ। ਦੰਦ ਕੀਤੇ ਤੁਸੀਂ ਚੈੱਕ ਆਪ?
ਲਓ ਜੀ ਮਹਾਰਾਜ, ਹੁਣੇ ਕਰਾ ਦਿੰਦੇ ਤੁਹਾਨੂੰ।
ਬਾਕੀ ਮੌਸਮ ਅਜੇ ਸਵੇਰ ਦਾ ਧੁੰਦ ਧੁੰਦ ਪੂਰੀ ਪਈ ਹੈ।
ਪਹਿਲਾਂ ਦੰਦ ਵਿਖਾ ਦਈਏ।
ਦੰਦ ਦਿਖਾ ਦਿਓ।
ਲਓ ਜੀ,
ਆਹ ਦੇਖ ਸਕਦੇ ਜੇ, ਪਿਓਰ ਚਾਰ ਦੰਦ ਆ ਜਿਹੜੀ। ਬਾਕੀ ਆ ਸਾਈਡ ਵਾਲੇ ਅਜੇ ਦੋ ਉਤਰਾ ਹੀ ਆ ਤੇ ਉਧਰਲਾ ਇੱਕ ਪੁੱਟਿਆ ਹੀ ਆ, ਬਸ ਚਾਰ ਦੰਦ ਹੀ ਆ ਜਿਹੜੀ।
ਅਜੇ ਪੁੱਟੇ। ਹਾਂਜੀ ਹਾਂਜੀ।
ਲੈ ਜਾਓ ਜੀ। ਉਤਰੇ ਜਿਹੜਾ ਕੱਦ ਕਾਠ ਵੀ ਠੀਕ ਹੈ। ਦੁੱਧ ਮੌਕੇ ਤੇ ਜਿਹੜਾ ਇਹਦੇ ਕੋਲ 9 ਲੀਟਰ ਤਿਆਰ ਦੱਸਦੇ ਆ। ਅੱਜ ਲੈ ਆਓ ਜੀ, ਬੰਦ ਵੀਰ ਜੀ।
ਤੇ ਵਧੋਗੇ ਵੀਰ ਜੀ ਦੁੱਧ ਹੋਰ?
ਦੁੱਧ ਵੀਰ ਜੀ 10-11 ਕਿਲੋ ਤੇ ਚਵਾਊਗੀ, ਕੀ ਜਾਂਦਾ ਇਹਨੂੰ। ਚਲੋ ਪੱਠੇ ਮੇਰੇ ਮਤਲਬ ਪੱਠੇ ਨਹੀਂ ਹੈਗੇ ਅਜੇ। ਫੇਰ ਵੀਰ ਭਰਾ ਆਖ ਦਿੰਦੇ, ਵੀਰ ਆਖ ਦਿੰਦਾ ਸਟਾਲਿਆਂ 'ਚ, ਸਟਾਲੇ ਤੋਂ ਐਰਕੀ ਵਿਆਹਾਂ ਵਿਆਹਾਂ ਕਰਕੇ ਨਾ, ਤੁਹਾਨੂੰ ਪਤਾ ਘਰ ਮਤਲਬ ਭੈਣ ਦਾ ਵਿਆਹ ਸੀ ਤੇ ਉਹਦੇ ਕਰਕੇ ਫਿਰ ਪੱਠੇ ਬੀਜੇ ਨਹੀਂ ਗਏ।
ਅੱਛਾ, ਪੱਠੇ। ਅੱਛਾ ਅੱਛਾ, ਆਹ ਪ੍ਰੋਗਰਾਮ ਠੀਕ ਆ।
ਘੱਟ ਤੋਂ ਘੱਟ ਪੱਠੇ ਸਾਡੇ 15 ਦਿਨ ਲੇਟ ਹੋ ਗਏ ਆ। ਅਜੇ ਵੀ ਮੇਰੇ ਪੱਠੇ ਨਾ ਜਿਹੜੇ 10-15 ਦਿਨਾਂ ਨੂੰ ਹੱਥ ਲਾਉਣ ਵਾਲੇ ਆ। ਹਾਂਜੀ, ਨਹੀਂ ਪੱਠੇ ਤੂੜੀ ਪੈਣ ਡਈ ਆ।
ਅੱਛਾ, ਜੇ ਪੱਠੇ ਨਹੀਂ ਪੈਣ ਦੇ ਇਹਨਾਂ ਨੂੰ। ਅੱਛਾ, ਤੇ ਇਹਦਾ ਕੀ ਰੱਖਣਾ ਫਿਰ ਮੁੱਲ?
ਹਾਂਜੀ ਹਾਂਜੀ। ਮੁੱਲ ਵੇਖ ਲਓ ਮਹਾਰਾਜ, ਮੁੱਲ ਤੁਸੀਂ ਦੱਸ ਦਿਓ, ਜਰਸੀਆਂ ਵੈੜਾਂ ਦਾ ਕਿਧਰ ਨੂੰ ਜਾਣ ਡਿਆ ਕੰਮ।
ਕਰ ਦਈਏ, ਕਰ ਦਈਏ ਜੇ ਅੱਜ ਆ
ਮੈਂ ਤਾਂ ਮੁੱਲ ਕਰ ਲਈਏ 32,000।
32,000।
ਹਾਂਜੀ, ਐਰਕੀ ਮੁੱਲ ਕਰਨੇ ਛੋਟ ਵਾਲੇ, ਬਸ ਛੋਟ ਹੀ ਹੋਣੀ ਵੀਰ ਭਰਾ ਉਹ ਫੋਨ ਲਾਵੇ।
ਕਰਾਈਏ ਫਿਰ ਅਸੀਂ ਛੋਟ?
ਛੋਟ ਮੈਂ ਨਾ ਕਰਨੀ ਛੋਟ ਆ ਤੇ ਆਪਾਂ।
ਅੱਛਾ, 2000 ਛੋਟ ਕਰ ਦੋ ਫਿਰ।
ਹਾਂਜੀ ਹਾਂਜੀ ਹਾਂਜੀ। 30,000 ਦੀ ਦੇ ਦਾਂਗੇ, ਹੋਰ 500 ਛੋਟ ਕਰ ਦਾਂਗੇ ਵਿੱਚੋਂ।
30,000 ਦੇ 500 ਹੋਰ ਕਰ ਦਿਓ ਫਿਰ, ਪੂਰੇ 29 ਨੇ।
ਹਾਂ ਚਲੋ 29,000 ਚੋਂ ਬਸ ਛੋਟ ਹੀ ਹੋਣੀ ਜੇ ਵੀਰ ਭਰਾ, ਹੁਣ ਉਹ ਖੁਸ਼ੀ ਦੀ ਆਪਣੀ ਛੋਟ।
ਅੱਛਾ, ਠੀਕ ਹੈ,
ਵੀਰ ਭਰਾ ਫੋਨ ਉਹ ਲਾਵੇ ਜਿੰਨੇ ਡੰਗਰ ਲੈਣਾ ਪਸ਼ੂ, ਤਾਂ ਉਹ ਸਾਰਿਆਂ ਨੂੰ ਦਿਖਣ ਡਿਆ ਵੀ ਕਿੰਨੇ ਦਾ ਮਾਲ ਏ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਚਾਰ ਦੰਦ ਆ ਮੂੰਹ ਜਿਹੜੇ, ਬਾਕੀ ਚੰਗੇ ਕੱਦ ਕਾਠ ਵਾਲੀ ਪੰਜਾਬ ਵਾਲੀ ਜਰਸੀ ਆ ਜਿਹੜੀ, ਤੇ ਹੁਣ ਮੌਕੇ ਤੇ ਦੁੱਧ 9 ਲੀਟਰ ਆ, ਤੇ 29,000 ਦੀ ਕਹਿੰਦੇ ਕਿ ਦਵਾਂਗੇ।
ਹਾਂਜੀ ਹਾਂਜੀ ਹਾਂਜੀ।
ਤੇ ਇੱਕ ਹੁਣ ਆ ਵੀ ਵੈੜ ਕਾਫੀ ਖੂਬਸੂਰਤ ਆ ਜਿਹੜੀ, ਸੋਹਣੇ ਪ੍ਰਿੰਟ ਵਾਲੀ ਆ। ਇਹਦੇ ਕੋਲ ਵੀਰ ਜੀ ਕਿੰਨਾ ਹੈ ਦੁੱਧ?
ਇਹਦੇ ਕੋਲ ਵੀਰ ਜੀ ਦੁੱਧ ਹੁਣ ਜਿਹੜਾ ਨੈਟ ਇਸ ਵਕਤ ਤਿਆਰ ਆ 7 ਕਿਲੋ ਜੇ।
ਅੱਛਾ, ਤੇ ਇਹ ਬੱਚਾ ਨਹੀਂ ਹੈਗਾ ਇਹਦਾ ਹਨਾ?
ਹਾਂਜੀ ਹਾਂਜੀ ਹਾਂਜੀ। ਨਹੀਂ, ਹੱਥ ਲਿਆਏ ਵੈੜ, ਬੱਚਾ ਨਹੀਂ ਹੈਗਾ ਇਹਦਾ।
ਅੱਛਾ ਅੱਛਾ, ਤੇ ਇਹਦੇ ਇਹ ਕਿ
ਹਾਂਜੀ ਹਾਂਜੀ, ਸਾਨੂੰ ਨਹੀਂ ਪਤਾ ਇਹਨੂੰ 2 ਮਹੀਨੇ ਹੋਏ ਸੂਈ ਨੂੰ, ਇਹਨੂੰ ਹੋਏ 4। ਕੋਈ ਵੀਰ ਭਰਾ ਆਪਣੀਆਂ ਅੱਖਾਂ ਨਾਲ ਵੇਖ ਕੇ ਤੇ ਫਿਰ।
ਆਹ ਇਸ ਤਰ੍ਹਾਂ ਹੀ ਆ ਜਿਸ ਤਰ੍ਹਾਂ ਆਈ ਆ, ਇਹਦਾ ਕੋਈ ਪਤਾ ਨਹੀਂ।
ਹਾਂਜੀ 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 ਹਾਂਜੀ, ਹੱਥਲ ਵੈੜ ਜੇ, ਦੁੱਧ 7 ਕਿਲੋ ਆ, ਠੰਡੀ ਸੀਲ ਆ, ਚੋਣ ਚਵਾ ਬਹੁਤ ਵਧੀਆ ਵਾ, ਕੋਈ ਚੱਕਰ ਨਹੀਂ ਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਆ।
ਹਾਂਜੀ ਹਾਂਜੀ। ਅੱਛਾ, ਠੀਕ। ਗਾਂ ਬਣੀ ਦਾ ਕੋਈ ਪਤਾ ਕਿ ਨਹੀਂ?
ਨਹੀਂ ਨਹੀਂ, ਗਾਂ ਨਹੀਂ ਅਜੇ ਬਣੀ ਬੁਣੀ ਨਹੀਂ ਜੇ, ਐਵੇਂ ਤੁਹਾਨੂੰ ਆਖ ਦਈਏ।
ਅੱਛਾ, ਕੋਈ ਟੀਕਾ ਟੂਕਾ ਨਹੀਂ ਭਰਾਇਆ ਇਹਨੂੰ।
ਹਾਂਜੀ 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 ਹਾਂਜੀ
ਲਿਆ ਫਿਰ ਤੋਰ ਦੋ ਇਹਨੂੰ। ਬਾਕੀ ਇਹ ਆ ਕਿ ਜੇ ਕੋਈ ਲੈ ਜਾਊ ਕੋਈ ਸਾਂਭ ਵਾਲਾ ਤੇ ਵੱਧ ਸਕਦੀ ਦੁੱਧ ਹੋਰ ਹਨਾ।
ਹਾਂਜੀ ਹਾਂਜੀ। ਵੱਛੀ ਵੀ ਦੁੱਧ 10 ਕਿਲੋ ਚਵਾਈ ਜਾਊਗੀ।
ਸੋਹਣੇ ਪ੍ਰਿੰਟ ਵਾਲੀ ਵੈੜ ਆ, ਕੱਦ ਕਾਠ ਵੀ ਚੰਗਾ, ਉਮੀਦ ਹੈ ਸੱਜਰ ਨੇ ਦੁੱਧ ਚੰਗਾ ਕੱਢਿਆ ਹੋਊਗਾ। ਸੂਆ ਕਿੰਨਵਾਂ ਵੀਰ ਜੀ ਇਹਦਾ?
ਉਹ ਵੀਰ ਜੀ ਪਹਿਲਾਂ ਜੇ ਵੀ
ਇਹਦਾ ਵੀ ਪਹਿਲਾ ਸੂਆ ਹੀ ਆ ਜਿਹੜਾ। ਆਜੋ ਲੈ ਆਓ ਜੀ।
ਵੈੜਾ ਜੀ, ਵੈੜਾ ਮਹਾਰਾਜ।
ਬਾਕੀ ਥੋੜਾ ਡਰਦੀ ਡਰਦੀ ਜੀ ਆ। ਬੰਦ ਵੀਰ ਜੀ ਨੂੰ ਇੱਥੇ ਥੋੜਾ ਜਿਹਾ ਸਾਡੇ ਤੋਂ ਡਰ ਜਾਂਦੀ ਆ। ਕਈ ਵਾਰੀ ਪਸ਼ੂ ਜਿਹੜਾ ਵਾ ਬਾਹਰਲੇ ਬੰਦੇ ਤੋਂ ਡਰ ਜਾਂਦਾ ਵਾ। ਪਹਿਲੇ ਨਾ ਵੈੜਾਂ ਅਕਸਰ ਹੀ ਬਾਹਰ ਬਾਹਰ ਵੀ ਘੱਟ ਹੀ ਨਿਕਲੀਆਂ ਹੁੰਦੀਆਂ ਵਾ। ਬਾਕੀ ਥਣ ਇਹਦੇ ਵੀ ਲਾਗੇ ਤੋਂ ਦੇਖ ਸਕਦੇ ਜੀ।
ਬਾਕੀ ਚੋਣ ਚਵਾ ਦੋਵਾਂ ਦਾ ਕੋਈ ਭੂਰ ਛਿਟਾ ਨਹੀਂ, ਕੋਈ ਵਾਧ ਘਾਟ ਨਹੀਂ।
ਅੱਛਾ
ਆਹ ਮਾੜਾ ਜਿਹਾ ਸੱਚ ਰਹਿ ਗਿਆ ਆਪਣਾ ਦੱਸਣ ਵਾਲਾ।
ਅੱਛਾ
ਇਹਦਾ ਨਾ ਬਹਿਣੀ ਵਾਲਾ ਜਿਹੜਾ ਥਣ ਆ, ਉਹ ਚੋਂ ਗਿਣਤੀ ਦੀਆਂ 5 ਤੋਂ 7 ਧਾਰਾਂ ਘੱਟ ਹੋਣਗੀਆਂ।
ਅੱਛਾ ਅੱਛਾ, ਥੋੜਾ ਫਰਕ ਹੈਗਾ ਥੋੜਾ ਜਿਹਾ।
ਮਗਰਲਾ ਥਣ ਬਹਿਣੀ ਵਾਲਾ ਥੋੜਾ ਜਿਹਾ ਫਰਕ ਹੈਗਾ 5-6 ਧਾਰਾਂ ਦਾ।
ਅੱਛਾ, ਠੀਕ ਹੈ ਉੱਤਰ।
ਬਾਕੀ ਭੂਰ ਛਿਟਾ ਦੋਵਾਂ ਗਾਵਾਂ 'ਚ ਕਿਸੇ 'ਚ ਵੀ ਇਹੋ ਜਿਹਾ ਕੰਮ ਕੋਈ ਜੋ ਹੈਗਾ ਤੁਹਾਨੂੰ ਦੱਸਤਾ, 5-6 ਧਾਰਾਂ 7 ਵੱਧ ਤੋਂ ਵੱਧ ਘੱਟ ਹੋਣਗੀਆਂ।
ਅੱਛਾ, ਠੀਕ ਹੈ ਜੀ। ਤੇ ਇਹਦਾ ਮੁੱਲ?
ਹਾਂਜੀ ਹਾਂਜੀ ਹਾਂਜੀ। ਮੁੱਲ ਵੇਖ ਲਓ ਹੁਣ ਤੁਸੀਂ ਦੱਸ ਦਿਓ।
ਦੁੱਧ ਹੈਗਾ 7 ਲੀਟਰ ਪੱਕਾ ਇਹਦੇ ਤੇ।
ਦੁੱਧ 7 ਕਿਲੋ ਪੱਕਾ ਜੀ।
ਠੀਕ ਹੈ, ਬਾਕੀ ਇਹ ਕਿ ਜੇ ਕੋਈ ਸਾਂਭ ਲੂਗਾ, ਪੱਠੇ ਪੁੱਠੇ ਪਾਊਗਾ ਤੇ ਬਾਅਦ।
ਸਾਂਭ ਲੂ ਦੁੱਧ, ਦੁੱਧ 10 ਹੀ ਕਿਲੋ ਚਵਾਈ ਜਾਊਗੀ।
ਤੇ ਮੁੱਲ ਇਹਦਾ?
ਮੁੱਲ ਵੀਰ ਜੀ ਇਹਦਾ ਹੈਗਾ ਜੇ, ਤੁਸੀਂ ਦੱਸ ਦਿਓ ਹੁਣ।
ਨਹੀਂ ਕਰੋ ਜਾਇਜ਼ ਜਿਹਾ।
ਮੁੱਲ ਮੈਂ ਤਾਂ ਨਾ 22,000 ਕਰ ਲਈਏ।
ਨਹੀਂ ਫਿਰ
ਵੱਛੀ ਬੜੀ ਜੇ, ਵੱਛੀ ਮੈਨੂੰ ਪਤਾ ਜੇ ਤਿਆਰ ਤੁਰ ਹੋਈ ਹੁੰਦੀ ਤਾਂ ਫਿਰ ਤੇ ਭਾਵੇਂ 70-75 ਹਜ਼ਾਰ ਦੀ ਵਿਕ ਸਕਦੀ ਸੀ।
ਥੋੜੀ ਜਿਹੀ ਛਾਲ ਮਾਰੋ ਤੇ ਵੀਹੋਂ ਅੰਦਰ ਲਿਆਈਏ ਇਹਨੂੰ।
19,000 ਦੀ ਦੇ ਦਾਂਗੇ।
19,000 ਤੋਂ ਛੋਟ ਕਰੀਏ ਹੋਰ ਥੋੜੀ ਕੁ।
ਹਜ਼ਾਰ ਹੀ ਛੱਡ ਦਾਂਗੇ।
ਅੱਛਾ, 18,000 ਦੀ।
18,000 ਤੋਂ ਸਿਰਫ ਛੋਟ ਹੀ। ਐਰਕੀ ਮੁੱਲ ਉਹ ਕੀਤੇ ਜੇ ਛੋਟਾਂ ਵਾਲੇ ਬਸ।
ਅੱਛਾ,
ਹਾਂਜੀ, ਆਪਣੀ ਖੁਸ਼ੀ ਦੀ ਛੋਟ, ਕਿਉਂ ਮੇਰੇ ਤੋਂ ਟਾਈਮ ਮਤਲਬ ਤੁਹਾਨੂੰ ਪਤਾ ਉੱਥੇ ਫਿਰ ਘੱਟ ਹੁੰਦਾ ਵਾ, ਤੇ ਉਹਦੇ ਕਰਕੇ ਫਿਰ ਵੀਰ ਮਤਲਬ ਥੋੜਾ ਜਿਹਾ ਕੰਮ, ਹਾਂ ਬਿਲਕੁਲ ਸੌਦਾ ਹੀ ਹੋਣੇ ਬਸ ਫੋਨ।
ਹਾਂਜੀ ਹਾਂਜੀ। ਫੋਨ ਉਹੀ ਕਿ ਜਿੱਤੇ ਸੌਦਾ ਹੀ ਹੋਣੇ ਆ ਕਿ ਨਾ ਅਗਲੇ ਦਾ ਟਾਈਮ ਖਰਾਬ ਹੋਵੇ ਨਾ ਤੁਹਾਡਾ ਹੋਵੇ।
ਬਿਲਕੁਲ ਬਿਲਕੁਲ ਬਿਲਕੁਲ। ਪਿੰਡ ਫੇਰ ਦੱਸ ਦਿੰਦਾ, ਪਿੰਡ ਮੋਤਲਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਠੀਕ।
ਠੀਕ ਹੈ ਜੀ, ਭਿੰਡੀਆਂ ਰੋਡ ਤੇ ਆਪਣਾ ਮੋਤਲਾ ਪਿੰਡ ਪੈਂਦਾ ਵਾ, ਅਜਨਾਲੇ ਤੋਂ 7 ਕਿਲੋਮੀਟਰ ਜੇ।
ਬਾਕੀ ਅਜਨਾਲਾ ਵੀ ਲੱਗ।
ਠੀਕ ਹੈ ਜੀ।
ਠੀਕ ਹੈ ਜੀ, ਤੇ ਠੀਕ ਹੈ ਵੀਰ ਜੀ, ਬਾਕੀ ਦੋਵੇਂ ਸੂਈਆਂ ਸਵਾਈਆਂ ਆਪਣੀ ਤਸੱਲੀ ਕਰਕੇ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਵੀਰ ਜੀ। ਸੂਈਆਂ ਸਵਾਈਆਂ ਜਿੱਦਾਂ ਮਰਜ਼ੀ ਤਸੱਲੀ ਕਰਕੇ ਚੋ ਚਵਾ ਕੇ, ਤੁਹਾਨੂੰ ਪਤਾ ਜੋ ਹੈਗਾ ਉਹ ਦੱਸਤਾ ਆਪਾਂ।
ਠੀਕ ਠੀਕ ਹੈ ਜੀ।
ਠੀਕ ਹੈ ਜੀ।
ਹਾਂ, ਦੇਖ ਸਕਦੇ ਦੋਵੇਂ ਸੂਈਆਂ ਸਵਾਈਆਂ, ਇੱਥੇ ਆ ਕੇ ਆਪਣੀ ਮਰਜ਼ੀ ਨਾਲ ਤਸੱਲੀ ਕਰਕੇ ਚੁਆਈ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।